Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਹਾਂ ਜੀ ਜਿਹੜਾ ਅੱਜ ਦਾ ਵੀਡੀਓ ਵਲੌਗ ਆ ਸ਼ੁਰੂ ਹਨਾ। ਅੱਜ ਆਪਾਂ ਵਲੌਗ ਜਿਹੜਾ ਆਪਣਾ ਸੂਟਾਂ ਤੋਂ ਹੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਾਈਆਂ ਦਾ ਧੰਨਵਾਦ ਆ, thank you ਬਹੁਤ ਜ਼ਿਆਦਾ ਜਿਹੜਾ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਤੇ ਜਿਨ੍ਹਾਂ ਨੇ ਨਹੀਂ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਿਓ ਪਲੀਜ਼, ਠੀਕ ਹੈ ਜੀ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਜੀ, ਸਵਾ ਚਾਰ ਹੋ ਚੁੱਕੇ ਨੇ। ਮੈਂ ਕਿਹਾ ਚਲੋ ਵੀਡੀਓ ਬਲੌਗ ਜਿਹੜਾ ਅੱਜ ਦਾ ਆਪਾਂ ਬਣਾਉਂਦੇ ਆ ਹਨਾ। ਕਾਫੀ ਦਿਨ ਹੋ ਗਏ ਵੀਡੀਓ ਬਲੌਗ ਆਪਾਂ ਤੋਂ ਨਹੀਂ ਬਣ ਰਿਹਾ ਸੀਗਾ, ਕਿਉਂਕਿ ਕੰਮਾਂ 'ਚ ਇੱਕ ਤਾਂ ਮੀਂਹ ਪੈਣ ਕਰਕੇ ਬੜਾ ਪਰਮਾਤਮਾ ਨੇ, ਰੱਬ ਨੇ ਉਲਝਾਇਆ ਜਿਹਾ ਪਿਆ ਸੀਗਾ ਹਨਾ, ਅੰਦਰ ਅੰਦਰ ਬੰਦ ਹੋਏ ਪਏ ਸੀਗੇ, ਤਾਂ ਕਰਕੇ ਜੀ। ਤੇ ਆਪਾਂ ਹੁਣ ਆਪਣਾ ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਕੱਲ੍ਹ ਵਧੀਆ ਧੁੱਪ ਨਿਕਲੀ ਹੈਗੀ। ਧੁੱਪ ਨਿਕਲਣ ਕਰਕੇ ਹਨਾ ਸਾਰੇ ਕੰਮ ਵੀ ਸਹੀ ਹੋ ਜਾਂਦੇ ਨੇ, ਤਾਂ ਕਰਕੇ ਜੀ ਆਪਾਂ ਚਲੋ ਆਪਣਾ ਕੰਮ ਆ ਜਿਹੜਾ ਦੁਬਾਰੇ ਤੋਂ ਸ਼ੁਰੂ ਹੋ ਚੁੱਕਿਆ ਹੈਗਾ। ਦਸ ਦਿਨ ਵਾਂਗੂ ਤਾਂ ਦਸ ਬਾਰਾਂ ਦਿਨ ਤਾਂ ਦੇਖੋ ਧੁੱਪ ਨਹੀਂ ਨਿਕਲੀ, ਅੰਦਰ ਬੈਠੇ ਸੀਗੇ, ਮੀਂਹ ਨਾਲ ਬੁਰਾ ਹਾਲ ਹੋਇਆ ਪਿਆ ਸੀ, ਹੜ੍ਹਾਂ ਨਾਲ, ਪਾਣੀ ਨਾਲ, ਤਾਂ ਕਰਕੇ ਜੀ ਚਲੋ ਹੁਣ ਜਿਹੜੀ ਧੁੱਪ ਨਿਕਲੀ ਇਹਦੇ ਨਾਲ ਹਨਾ ਕੰਮ ਵੀ ਵਧੀਆ ਹੁੰਦੇ ਨੇ। ਆਪਾਂ ਘਰ ਤੋਂ ਬਾਹਰ ਜਾ ਕੇ ਕੋਈ ਕੰਮ ਕਰਨਾ ਹੁੰਦਾ ਉਹ ਵੀ ਹੋ ਜਾਂਦਾ ਹੈ ਹਨਾ, ਨਹੀਂ ਤਾਂ ਬੜਾ ਸਾਰਿਆਂ ਨੂੰ ਪਤਾ ਵੀ ਕਿੰਨਾ ਪਾਣੀ ਨਾਲ, ਹੜ੍ਹਾਂ ਨਾਲ ਔਖਾ ਹੋਇਆ ਪਿਆ ਸੀ, ਠੀਕ ਹੈ ਜੀ। ਤੇ ਚਲੋ ਸਾਡੇ ਤਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਕਿਰਪਾ ਰਹੀ ਆ। ਜਿੱਥੇ ਬਾਕੀ ਨੀਵੇਂ ਨੀਵੇਂ ਥਾਂ ਸੀਗੇ ਨਾ, ਉੱਥੇ ਪਾਣੀ ਖੜ੍ਹ ਗਿਆ ਸੀਗਾ ਤੇ ਉੱਚੇ ਥਾਵਾਂ ਤੇ ਨਹੀਂ ਆਇਆ ਸੀਗਾ ਜੀ, ਪਰ ਉੱਥੇ ਬਹੁਤ ਬੁਰਾ ਹਾਲ ਹੋਇਆ ਜਿੱਥੇ ਇੰਨੇ ਇੰਨੇ ਹੜ੍ਹ ਆਏ ਨੇ, ਘਰ ਵਿਚਾਰਿਆਂ ਦੇ ਬੁਰਾ ਹਾਲ ਹੋ ਗਿਆ ਘਰਾਂ ਦਾ ਹਨਾ। ਤੇ ਵਾਹਿਗੁਰੂ ਜੀ ਚਲੋ ਤੰਦਰੁਸਤੀਆਂ ਦੇਣ ਸਾਰਿਆਂ ਨੂੰ, ਇਹ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਜੀ ਹਨਾ। ਤੇ ਚਲੋ ਜੀ ਆਪਾਂ ਹੁਣ ਅੱਜ ਸੂਟਾਂ ਤੋਂ ਹੀ ਦਿਖਾਉਂਦੇ ਹਾਂ। ਮੈਨੂੰ ਨਾ ਕਾਫੀ ਦਿਨ ਹੋ ਗਏ ਹਨਾ, ਕਾਫੀ ਦਿਨ ਹੋ ਗਏ ਮੈਨੂੰ ਪਾਰਸਲਾਂ ਦੇ, ਪਾਰਸਲ ਕਰਨੇ ਸੀ ਭੈਣਾਂ ਦੇ, ਉਹ ਲੇਟ ਹੋ ਚੁੱਕੇ ਨੇ। ਕਿਉਂਕਿ ਜੀ ਮੈਂ ਭੈਣਾਂ ਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਵੀ ਜਿਹੜੇ ਪਾਰਸਲ ਨੇ ਉਹ ਤਾਂ ਲੇਟ ਹੋਏ ਨੇ ਆਪਣੇ ਸੂਟਾਂ ਦੇ, ਕਿਉਂਕਿ ਇੰਨੇ ਦਿਨ ਤਾਂ ਹੋ ਗਏ ਜੀ ਕਾਫੀ ਮੀਂਹ ਪੈਂਦਾ ਸੀਗਾ, ਮੀਂਹ ਕਰਕੇ ਆਪਾਂ ਤੋਂ ਘਰੋਂ ਵੀ ਨਹੀਂ ਜਾਇਆ ਜਾਂਦਾ ਸੀਗਾ। ਜਿਹੜੇ ਪਾਰਸਲ ਮੀਂਹ ਤੋਂ ਪਹਿਲਾਂ ਕੀਤੇ ਹੋਏ ਸੀਗੇ ਜੀ, ਉਹ ਆਪਣਾ ਉੱਥੇ ਪਏ ਹੁੰਦੇ ਨੇਗੇ, ਤਾਂ ਕਰਕੇ ਜੀ ਚਲੋ ਹਰ ਇੱਕ ਦਾ ਹੀ ਕੰਮ ਆਪਾਂ ਨੂੰ ਪਤਾ ਮੀਂਹ ਕਰਕੇ ਖੜ੍ਹ ਗਿਆ ਸੀਗਾ। ਤੇ ਜੀ ਆਪਾਂ ਜਿਹੜੇ ਪਾਰਸਲ ਸੀਗੇ ਉਹ ਆਪਣੇ ਕੋਈ ਗੱਲ ਨਹੀਂ, ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਕਹਿਣੀ ਆ ਮੈਂ ਵੀ ਚਲੋ ਪਹੁੰਚ ਜਾਣਗੇ ਤੁਹਾਡੇ ਪਾਰਸਲ, ਕਿਉਂਕਿ ਉਹ ਮੀਂਹਾਂ ਕਰਕੇ ਥੋੜ੍ਹਾ ਜਿਹਾ ਕੰਮ ਆ ਜਿਹੜਾ ਉਹ ਹੋ ਗਿਆ ਸੀਗਾ, ਲੇਟ ਹੋ ਗਏ ਪਾਰਸਲ, ਠੀਕ ਹੈ ਜੀ। ਪਹੁੰਚ ਜਾਣੇ ਨੇ, ਤੁਸੀਂ ਕੋਈ ਉਹ ਨਾ ਕਰਿਓ ਟੈਨਸ਼ਨਬਾਜ਼ੀ ਕਿਸੇ ਤਰ੍ਹਾਂ ਦੀ ਜੀ। ਦੇਖੋ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਸੂਟ। ਪਹਿਲਾਂ ਮੈਂ ਤੁਹਾਨੂੰ ਕੋਟਨ ਦੇ ਸੂਟ ਦਿਖਾਉਂਗੀ, ਠੀਕ ਹੈ ਜੀ। ਮਲਮਲ ਕੋਟਨ ਦੇ ਸੂਟ ਨੇ ਜੀ, ਬਹੁਤ ਵਧੀਆ ਕੱਪੜਾ ਇਹਨਾਂ ਦਾ।
ਆ ਦੇਖੋ ਜੀ, ਜਿਹੜਾ ਵਰਕ ਆ ਬਹੁਤ ਸੋਹਣਾ ਹੋਇਆ ਪਿਆ, ਵਰਕ ਆ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ, ਸਿੰਧੀ ਬੂਟੀ ਦਾ ਵਰਕ ਹੈ ਜੀ। ਜਿਹੜਾ ਕੱਪੜਾ ਹੈਗਾ ਮਲਮਲ ਦਾ, ਇਹ ਵਿਦਆਊਟ ਦੁਪੱਟੇ ਤੋਂ ਨੇ। ਬਹੁਤ ਸੋਹਣਾ ਹੈ ਕੱਪੜਾ ਜਿਹੜਾ ਮਲਮਲ ਦਾ, ਬਹੁਤ ਜ਼ਿਆਦਾ ਵਧੀਆ ਕੱਪੜਾ ਜੀ। ਦੇਖੋ ਜਿਹੜੀ ਆਪਣੀ ਵਰਕ ਹੈਗਾ ਹਨਾ, ਇਹ ਤੇ ਜਿਹੜਾ ਸਫਾਈ ਹੈ ਵਰਕ ਤੇ ਬਹੁਤ ਜ਼ਿਆਦਾ ਕੀਤੀ ਹੋਈ ਹੈਗੀ। ਜੇ ਕਿਸੇ ਵੀ ਭੈਣ ਨੂੰ ਕੋਈ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਸੂਟ ਚਾਹੀਦਾ ਹੋਵੇ ਆਪਣੇ ਤੋਂ ਬਾਏ ਕਰ ਸਕਦੇ ਹੋ ਜੀ, ਠੀਕ ਹੈ ਜੀ। ਤੇ ਪੰਜ ਮੀਟਰ ਦੀ ਇਹਦੀ ਕੱਟ ਰਹੂਗੀ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਵਗੈਰਾ ਜੋ ਵੀ ਆਪਾਂ ਨੇ ਪੁੱਛਣਾ ਹੁੰਦਾ ਜਾ ਕੇ ਜੀ, ਆਪਾਂ WhatsApp number ਦਿੰਨੇ ਆ ਆਪਣਾ, ਉੱਤੇ ਜਾ ਕੇ ਪੁੱਛ ਸਕਦੇ ਹੋ। ਇਹ ਹੈਗਾ ਜੀ ਕਰੀਮ ਜਿਹਾ ਕਲਰ, ਠੀਕ ਹੈ ਜੀ। ਤੇ ਦੂਜਾ ਕਲਰ ਹੈਗਾ ਜੀ ਆਪਣਾ ਇਹ, ਠੀਕ ਹੈ ਜੀ। ਦੂਜਾ ਹੈਗਾ ਜੀ baby pink colour, baby pink ਤੇ ਕਰੀ ਹੋਈ ਹੈ ਮਹਿਰੂਨ, ਮਹਿਰੂਨ ਡਾਰਕ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈਗਾ ਇਹ ਵੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਤੇ ਸਟੱਫ ਮਤਲਬ ਸਟੱਫ ਆ ਜਿਹੜਾ ਮਲਮਲ ਕੋਟਨ ਦਾ, ਜਿਹੜਾ ਵਰਕ ਆ ਬਹੁਤ ਜ਼ਿਆਦਾ ਵਰਕ ਦੇ ਉੱਪਰ ਫਿਨਿਸ਼ਿੰਗ ਦਿੱਤੀ ਗਈ ਹੈ। ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ। ਤੇ ਇਹਦੇ ਨਾਲ ਹੈਗਾ ਜੀ ਦੁਪੱਟਾ, ਦੇਖੋ ਜੀ ਦੁਪੱਟਾ ਵੀ ਬੜਾ ਸੋਹਣਾ ਹੈਗਾ ਜੀ, ਮਸਲੀਨ ਦਾ ਸੌਫਟ, ਬਿਲਕੁਲ ਸੌਫਟ ਮਸਲੀਨ ਦਾ, ਇਹ ਢਾਈ ਮੀਟਰ ਕੱਟ, ਢਾਈ ਮੀਟਰ ਸੌਫਟ ਮਸਲੀਨ ਦਾ ਦੁਪੱਟਾ ਹੈ, ਢਾਈ ਮੀਟਰ ਇਹਦੀ ਜਿਹੜੀ ਕੱਟ ਆ ਜੀ, ਠੀਕ ਹੈ ਜੀ। ਦੁਪੱਟੇ ਦੀ ਬਹੁਤ ਸੋਹਣਾ ਸੂਟ ਹੈ ਜੀ ਇਹ। ਤੇ ਜੇਕਰ ਮੇਰੀ ਕਿਸੇ ਵੀ ਭੈਣ ਨੇ ਲੈਣਾ ਹੋਵੇ ਸੂਟ ਤਾਂ ਬਾਏ ਕਰ ਸਕਦੇ ਹੋ, ਸਿਰਫ ਮੈਸੇਜ ਕਰਿਓ ਜੀ, ਓਨਲੀ ਮੈਸੇਜ, ਆਪਣਾ ਨੰਬਰ ਦਿੱਤਾ ਹੋਊਗਾ। ਤੇ ਜਿਹੜਾ ਅਗਲਾ ਸੂਟ ਹੈਗਾ ਜੀ ਉਹ ਵੀ ਸਿੰਧੀ ਵਰਕ ਦੇ ਵਿੱਚ ਰੈਡੀ ਹੋਇਆ ਹੋਇਆ। ਤੇ ਉਹਦਾ ਜਿਹੜਾ ਕੱਪੜਾ ਫੈਬਰਿਕ ਹੈਗਾ ਉਹ ਕਰੇਪ ਪਿਓਰ ਦਾ, ਠੀਕ ਹੈ ਜੀ। ਤੇ ਇਹਦੇ ਜਿਹੜੇ ਕਲਰ ਨੇ ਕੰਬੀਨੇਸ਼ਨ ਬਹੁਤ ਜ਼ਿਆਦਾ ਵਧੀਆ ਨੇਗੇ। ਆਪਾਂ ਜਿਹੜਾ ਵਰਕ ਆ ਕੰਬੀਨੇਸ਼ਨ ਤੇ ਰੈਡੀ ਕਰਵਾਇਆ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਬਹੁਤ ਸੋਹਣਾ ਹੋਇਆ ਹੈ ਜੀ ਰੈੱਡ ਕਲਰ ਦਾ ਇਹ ਕੰਬੀਨੇਸ਼ਨ ਆ। ਇਹਦੇ ਨਾਲ ਰੈੱਡ ਆ ਜਿਹੜੀ ਬਾਟਮ ਹੈਗੀ, ਇਹ ਸ਼ਰਟ ਆ ਤੇ ਬਾਹਾਂ ਤੇ ਰਹੂਗਾ ਇਹਦਾ ਵਰਕ ਕਰਿਆ ਹੋਇਆ ਜਿਹੜਾ। ਆਹ ਦੇਖੋ ਜੀ, ਆਹ ਬਾਹਾਂ ਤੇ ਆ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ ਇਹ ਰੈਡੀ ਹੋਇਆ ਹੈ। ਕਰੇਪ ਪਿਓਰ ਦਾ ਇਹਦਾ ਕੱਪੜਾ ਹੈ, ਬਹੁਤ ਜ਼ਿਆਦਾ ਵਧੀਆ ਕਰੇਪ ਪਿਓਰ ਹੈ ਜਿਹੜਾ ਸਟੱਫ ਲੱਗਿਆ ਹੋਇਆ ਇਹਨੂੰ, ਠੀਕ ਹੈ ਜੀ। ਤੇ ਇਹਦੇ ਨਾਲ ਆਪਣਾ ਬਾਟਮ ਹੈਗੀ ਰੈੱਡ ਕਲਰ ਦੀ, ਰੈੱਡ ਕਲਰ ਦੀ ਇਹਦੇ ਨਾਲ ਬਾਟਮ ਹੈ ਜੀ। ਬਾਟਮ ਦੇ ਪੌਂਚਿਆਂ ਤੇ ਵੀ ਵਰਕ ਹੋਇਆ ਹੋਇਆ, ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ ਪੌਂਚਿਆਂ ਤੇ ਵੀ ਵਰਕ ਹੋਇਆ ਹੋਇਆ ਇਹਦੇ ਬਾਟਮ ਦੇ। ਆਹ ਦੇਖੋ ਸ਼ਰਟ ਦੇ ਨਾਲ ਦਾ ਧਾਗਾ ਲੱਗਿਆ ਹੋਇਆ ਜਿਹੜਾ ਬਾਟਮ ਦੇ ਹੈ ਨਾ ਪੌਂਚਿਆਂ ਤੇ ਹੋਇਆ ਹੋਇਆ, ਆਹ ਕਲਰ ਦਾ ਹੋਇਆ ਸ਼ਰਟ ਨਾਲ ਦਾ, ਠੀਕ ਹੈ ਜੀ। ਤੇ ਦੁਪੱਟਾ ਜੇ ਕਿਸੇ ਭੈਣ ਨੂੰ ਨਾਲ ਦੁਪੱਟਾ ਚਾਹੀਦਾ ਜੀ, ਆਪਾਂ ਉਹ ਵੀ ਰੰਗਾ ਕੇ ਦੇਵਾਂਗੇ, ਵਿਦਆਊਟ ਦੁਪੱਟੇ ਤੋਂ ਵੀ ਮਿਲ ਜਾਣਗੇ ਜੇ ਨਾਲ ਕਿਸੇ ਭੈਣ ਦੀ ਚੁਆਇਸ ਹੁੰਦੀ ਆ ਆਪੋ ਆਪਣੀ, ਹੈ ਨਾ, ਵੀ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ, ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ ਵੀ ਹਨਾ ਸਾਨੂੰ ਨਾਲ ਦੁਪੱਟਾ ਵੀ ਰੰਗਾ ਕੇ ਦੇਵੋ। ਆਹ ਭੈਣਾਂ ਨੇ ਜੀ ਨਾਲ ਦੁਪੱਟਾ ਕਿਹਾ ਸੀ ਸਾਨੂੰ ਰੰਗਾਉਣ ਨੂੰ, ਅਸੀਂ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਵੇਂ ਦਾ ਅਸੀਂ ਰੈਡੀ ਕਰਵਾਇਆ। ਆਹ ਦੇਖੋ ਜੀ, ਨਾਲ ਅਸੀਂ ਜਿਹੜਾ ਦੁਪੱਟਾ ਹੈਗਾ ਤਿਆਰ ਕਰਵਾਇਆ, ਦੋ ਕਲਰ ਦਾ ਅਸੀਂ ਦੁਪੱਟਾ ਜੀ ਜਿਹੜਾ ਰੈਡੀ, ਆਹ ਦੇਖੋ ਜੀ ਦੁਪੱਟਾ ਰੈਡੀ ਕਰਵਾਇਆ ਦੋ ਕਲਰ ਦਾ ਸੀ, ਨਾਲ ਢਾਈ ਮੀਟਰ ਦਾ ਚਨੂਨ ਦਾ ਦੁਪੱਟਾ ਜੀ। ਬਹੁਤ ਸੋਹਣਾ ਜਿਹੜਾ ਸੂਟ ਆ ਬਣ ਕੇ ਤਿਆਰ ਹੋਊਗਾ, ਸਟੱਫ ਆ ਜਿਹੜਾ ਬਹੁਤ ਵਧੀਆ ਇਹਦਾ ਸੂਟ ਦਾ, ਠੀਕ ਹੈ ਜੀ। ਕਿਸੇ ਭੈਣ ਨੇ ਬਾਏ ਕਰਨਾ ਹੋਵੇ ਤਾਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਕਲਰ ਹੋਰ ਹੈ ਇਹਦੇ ਵਿੱਚ, ਕਲਰ ਤਾਂ ਵੈਸੇ ਛੇ ਸੱਤ ਸੀਗੇ, ਉਹ ਦੂਜੇ ਸੇਲ ਹੋ ਚੁੱਕੇ ਨੇ। ਕਈ ਵਾਰ ਵੀਡੀਓ ਨਹੀਂ ਬਣਦੀ ਹਨਾ, ਆਪਾਂ ਜਦੋਂ ਲੈ ਕੇ ਆਉਂਦੇ ਆ ਕੱਪੜੇ ਉਹਦੀ ਸੇਲ ਹੋ ਜਾਂਦੇ ਨੇ ਆਪਣੇ ਸੂਟ। ਦੂਜਾ ਕਲਰ ਹੈਗਾ ਜੀ ਬੇਬੀ ਪਿੰਕ ਤੇ ਡਾਰਕ ਮਜੈਂਟਾ, ਇਹ ਵੀ ਕਲਰ ਹੈ ਜਿਹੜਾ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਹੈ। ਦੇਖੋ ਜੀ, ਵਰਕ ਹੈ ਜੀ ਜਿਹੜਾ ਸੇਮ ਹੈਗਾ ਸੂਟਾਂ ਤੇ ਹਨਾ, ਸਿੰਧੀ ਵਰਕ ਕਰਿਆ ਹੋਇਆ ਹੈਗਾ ਤੇ ਇੱਧਰ ਇਹਦੇ ਬਾਹਾਂ ਤੇ ਆ। ਬਸ ਸੂਟਾਂ ਦਾ ਜਿਹੜਾ ਕਲਰ ਆ ਉਹ ਅਲੱਗ-ਅਲੱਗ ਰੈਡੀ ਕਰਵਾਇਆ ਆਪਾਂ ਨੇ। ਬਾਕੀ ਕਿਸੇ ਵੀ ਕਸਟਮਰ ਦੇ ਆਪਦੀ ਪਸੰਦ ਹੁੰਦੀ ਹੈ ਵੀ ਅਸੀਂ ਆਹ ਆਹ ਕਲਰ ਰੈਡੀ ਕਰਵਾਉਣੇ ਨੇ, ਆਪਾਂ ਉਹ ਕਰਵਾ ਕੇ ਦਿੰਦੇ ਆ, ਠੀਕ ਹੈ ਜੀ।
ਤੇ ਆਹ ਹੈਗੀ ਹੈ ਜੀ ਇਹਦੇ ਡਾਰਕ ਮਜੈਂਟਾ ਬੇਬੀ ਪਿੰਕ ਨਾਲ ਦੁਪੱਟਾ ਹੈਗਾ। ਆ sorry, dark magenta pink shirt ਦੇ ਨਾਲ ਡਾਰਕ ਮਜੈਂਟਾ ਜਿਹੜੀ ਆਪਣੀ ਇਹ ਬਾਟਮ ਆ, ਠੀਕ ਹੈ ਜੀ, ਰੈਡੀ ਹੋਈ ਹੋਈ। ਬਾਟਮ ਦੀ ਮੋਰੀ, ਬਾਟਮ ਦੇ ਪੌਂਚੇ ਤੇ ਵੀ ਵਰਕ ਹੋਇਆ ਹੋਇਆ। ਇਹਨਾਂ ਦੀ ਢਾਈ ਢਾਈ ਮੀਟਰ ਕੱਟ ਰਹੂਗੀ ਜੀ। ਕਰੇਪ ਪਿਓਰ ਦਾ ਕੱਪੜਾ ਹੈਗਾ, ਬਹੁਤ ਜ਼ਿਆਦਾ ਵਧੀਆ ਕੱਪੜਾ ਤੇ ਇਹਦਾ ਦੁਪੱਟਾ ਵੀ ਆਪਾਂ ਭੈਣ ਦੇ ਕਹਿਣ ਅਨੁਸਾਰ ਤਿਆਰ ਕਰਵਾਇਆ। ਹਜੇ ਦੁਪੱਟੇ ਦੇ ਆਲੇ ਦੁਆਲੇ ਆਲੇ ਦੁਆਲੇ ਨਾ ਥੋੜੀ ਜਿਹੀ ਲੈਸ ਲੱਗਣੀ ਹੈ ਦੁਪੱਟੇ ਦੇ। ਤੇ ਆਹ ਦੇਖੋ ਜੀ, ਇਹਦਾ ਵੀ ਟਾਈ ਡਾਈ ਹੀ ਦੁਪੱਟਾ ਕਰਾਇਆ। ਆਹ ਦੇਖੋ, ਬਹੁਤ ਸੋਹਣੇ ਦੁਪੱਟੇ ਨੇ ਜਿਹੜੇ ਰੈਡੀ ਹੋਏ ਨੇ। ਢਾਈ ਮੀਟਰ ਦੀ ਕੱਟ ਆ ਦੁਪੱਟਿਆਂ ਦੀ। ਬਹੁਤ ਸੋਹਣੇ ਸੂਟ ਨੇ ਜੀ। ਜੇਕਰ ਕਿਸੇ ਵੀ ਮੇਰੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਕਰ ਸਕਦੇ ਹੋ ਤੁਸੀਂ। Thank you ਜੀ ਸਾਰੀਆਂ ਭੈਣਾਂ ਦਾ ਜਿਹੜੀਆਂ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਚੈਨਲ ਨੂੰ ਵੀ ਕਰ ਰਹੇ ਨੇ ਸਾਰੇ ਜਣੇ, ਉਹਨਾਂ ਦਾ ਵੀ thank you ਹੈ। ਤੇ ਆਪਾਂ ਨੇ ਜਿਹੜਾ ਸੂਟ ਸੇਲ ਦਾ ਕੰਮ ਆ ਜੀ ਨਿਊ ਓਪਨ ਕੀਤਾ ਹੈਗਾ ਹਨਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਵਰਕ ਚਾਹੀਦਾ, ਆਪਣੇ ਕੋਲੋਂ ਫੋਟੋ ਭੇਜ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ ਹਨਾ, ਵੀ ਸਾਨੂੰ ਐਵੇਂ ਦਾ ਵਰਕ ਚਾਹੀਦਾ ਹੈਗਾ, ਆਪਾਂ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਆ ਸਾਡਾ ਡੌਗੀ ਆ, ਕੋਲੇ ਬੈਠਾ ਮੇਰੇ, ਬੱਸ ਕਰਾਈ। ਓਏ ਡਿੰਪੀ, ਹਟ ਦੇ ਤੂੰ, ਹਟ। ਤੇ ਕੀ ਨਾਲ ਹਾਂਜੀ, ਜੇ ਕਿਸੇ ਵੀ ਭੈਣ ਆਪਣੀ ਮਨਪਸੰਦ ਦੀ ਫੋਟੋ ਭੇਜਣੀ ਹੈ ਵੀ ਅਸੀਂ ਐਵੇਂ ਦਾ ਵਰਕ ਕਰਵਾਉਣਾ, ਐਵੇਂ ਦਾ ਵੀ ਐਵੇਂ ਦਾ ਅਸੀਂ ਵਰਕ ਕਰਵਾਉਣਾ ਜੀ, ਉਹ ਵੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਤੇ ਆਪਣੇ ਅੱਜ ਆਪਾਂ ਨੇ ਸਿਰਫ ਇੰਨੇ ਕੁ ਸੂਟ ਦਿਖਾਉਣੇ ਨੇ, ਬਾਕੀ ਸੂਟ ਪਏ ਨੇ ਜੀ, ਉਹਨਾਂ ਦਾ ਸਟੱਫ ਆ ਅਗਲੇ ਵੀਡੀਓ ਵਲੌਗ ਦੇ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਹਾਂਜੀ, ਜਿਹੜੇ ਆਹ ਸਿੰਧੀ ਵਰਕ ਦੇ ਆਪਣੇ ਸੂਟ ਨੇ ਜੀ, ਇਹ ਆਪਾਂ ਕਰਨੇ ਨੇ ਜੀ ਪਾਰਸਲ। ਮੈਂ ਵੀਡੀਓ ਤਾਂ ਕਰਕੇ ਬਣਾਈ ਹੈ ਕਿਉਂਕਿ ਜੇ ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ ਹੋਵੇ, ਆਪਾਂ ਤਾਂ ਵਰਕ ਕਰਵਾ ਕੇ ਦਵਾਂਗੇ ਹੀ ਹਨਾ। ਸੂਟਾਂ ਦਾ ਜਿਹੜਾ ਸਟੱਫ ਆ ਉਹ ਵੀ ਬਹੁਤ ਜ਼ਿਆਦਾ ਵਧੀਆ, ਕੋਈ ਕੋਟਨ ਤੇ ਨੇ, ਮਲਮਲ ਦੇ ਕੋਟਨ ਤੇ, ਕੋਈ ਕਰੇਪ ਪਿਓਰ ਤੇ, ਜਿਵੇਂ ਆਪਣੀ ਭੈਣ ਕਿਸੇ ਦੀ ਵੀ ਆਪਣੀ ਭੈਣ ਦੀ ਪਸੰਦ ਹੁੰਦੀ ਹੈ ਵੀ ਐਵੇਂ ਵਰਕ ਕਰਾ ਕੇ ਦੇ ਦਿਓ ਤਾਂ ਆਪਾਂ ਦਵਾਂਗੇ, ਠੀਕ ਹੈ। ਸਟੱਫ ਆ ਜਿਹੜਾ ਬਹੁਤ ਵਧੀਆ ਹੋਊਗਾ, ਲਾਇਆ ਹੋਇਆ ਫੈਬਰਿਕ ਹੋਊਗਾ ਜਿਹੜਾ ਸੂਟ ਦਾ ਬਹੁਤ ਜ਼ਿਆਦਾ ਵਧੀਆ ਹੋਊਗਾ, ਠੀਕ ਹੈ ਜੀ। ਤੇ ਆਪਾਂ ਉਰੇ ਵਾਇਸ ਘੱਟ ਕਰ ਲਈ ਸੀ ਕਿਉਂਕਿ ਮੈਨੂੰ ਫੋਨ ਆ ਗਿਆ ਸੀ ਕਿਸੇ ਦਾ, ਕਸਟਮਰ ਦਾ, ਮੈਂ ਉਹਨਾਂ ਨਾਲ ਗੱਲਾਂ ਕਰ ਰਹੀ ਸੀ ਨਾਲ ਨਾਲ ਹੀ ਹਨਾ। ਜਿਹੜੇ ਆਪਣੇ ਸੂਟ ਨੇ ਜੀ, ਵੀਡੀਓ ਬਣਾ ਕੇ ਆਪਾਂ ਪੈਕ ਕਰਕੇ ਪਾਰਸਲ ਇਹਨਾਂ ਦਾ ਕਰ ਕਰ ਰਹੇ ਹੁਣ ਅੱਜ, ਕਿਉਂਕਿ ਚਲੋ ਵਧੀਆ ਟੱਚ ਗੁੱਡ ਹਨਾ ਕੰਮ ਆ ਜਿਹੜਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਉਹ ਵੀ ਵਧੀਆ ਚੱਲ ਰਿਹਾ ਆਪਣਾ ਸੂਟਾਂ ਦਾ। ਤੇ ਦੂਜੀ ਗੱਲ ਮੌਸਮ ਆ ਜਿਹੜਾ ਉਹ ਵੀ ਬਹੁਤ ਵਧੀਆ ਹੋ ਗਿਆ ਜੀ ਹਨਾ। ਨਹੀਂ ਪਹਿਲਾਂ ਬਹੁਤ ਮੀਂਹਾਂ ਨੇ ਹੈਰਾਨ ਕਰਿਆ ਪਿਆ ਸੀ, ਕੰਮ ਨੇ ਜਿਹੜੇ ਬਹੁਤ ਘੱਟ ਹੋ ਰਹੇ ਸੀਗੇ ਹਨਾ ਘਰ ਤੋਂ ਬਾਹਰ ਜਾ ਕੇ। ਹੁਣ ਵਧੀਆ ਚਲੋ ਜੀ ਰੱਬ ਜੀ ਦੀ ਕਿਰਪਾ ਨਾਲ ਕੰਮ ਆ ਜਿਹੜੇ ਆਪਣੇ ਵਧੀਆ ਚੱਲ ਪਏ ਆ। ਤੇ ਹੁਣ ਇਹ ਸੂਟ ਨੇ ਜੀ ਆਪਾਂ ਪੈਕ ਕਰ ਰਹੇ ਹਾਂ, ਲਿਫਾਫੇ ਦੇ ਵਿੱਚ ਆਪਾਂ ਇਹਨਾਂ ਨੂੰ ਪੈਕ ਕਰ ਦੇਣਾ ਗਾ ਸੂਟਾਂ ਨੂੰ ਹਨਾ।
ਠੀਕ ਆ ਜੀ। ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪਾਰਸਲ ਚਲੋ ਜੀ ਘਰ ਦੇ ਜਾਣਗੇ, ਘਰਦਿਆਂ ਨੂੰ ਫੜਾ ਦਾਂਗੇ, ਨਹੀਂ ਆਪ ਜਾ ਕੇ ਮੈਂ ਹਰਮਨ ਨਾਲ ਜਾ ਕੇ ਕਰ ਆਉਂਗੀ। ਅਤੇ ਪਲੀਜ਼ ਚੈਨਲ 'ਤੇ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅੱਜ ਦਾ ਆਪਣਾ ਜਿਹੜਾ ਵੀਡੀਓ ਵਲੌਗ ਆ ਇੰਨਾ ਕੁ ਸੀਗਾ, ਅਤੇ ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਵਲੌਗ ਦੇ ਨਾਲ, ਵੀਡੀਓ ਦੇ ਨਾਲ। ਅਤੇ ਤੁਸੀਂ ਅੱਜ ਦੇ ਵੀਡੀਓ ਨਾਲ, ਵਲੌਗ ਨਾਲ ਕਰੋ ਇੰਜੋਏ। ਇੰਨੇ ਟਾਈਮ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਹ ਵੀ ਮੈਂ ਪਾਰਸਲ ਕਰਨ ਜਾਣਾ ਜੀ ਛੇਤੀ ਛੇਤੀ, ਤਾਂ ਕਰਕੇ ਵੀਡੀਓ ਹਨਾ ਜਲਦੀ ਜਲਦੀ ਬੋਲ ਰਹੀ ਹਾਂ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਨਾਲ ਮਿਲਾਂਗੇ। ਓਨੇ ਟਾਈਮ ਦੇ ਲਈ ਜੀ ਓਕੇ ਜੀ, ਬਾਏ।